Hello friends, how are you? Hope so ਸਾਰੇ ਵਧੀਆ ਹੋਵੋਗੇ। ਆਪਾਂ ਪੰਜਾਬੀ ਪੈਡਾਗੋਜੀ ਕਰ ਰਹੇ ਹਾਂ ਤੇ ਪੰਜਾਬੀ ਪੈਡਾਗੋਜੀ ਦਾ ਜਿਹੜਾ ਆਪਣਾ ਨੈਕਸਟ ਟੌਪਿਕ ਹੈ, ਉਹ ਹੈ concept of learning. Concept of learning ਦੇ ਵਿੱਚ ਆਪਾਂ ਅੱਜ ਜਾਣਾਂਗੇ ਲਰਨਿੰਗ ਕੀ ਹੁੰਦੀ ਹੈ ਤੇ ਆਪਣੀ ਟੀਚਿੰਗ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਕਿ ਲਰਨਿੰਗ ਉਹ ਹੁੰਦਾ ਹੈ ਕਿ ਜੋ ਕਿ ਮਨੁੱਖੀ ਜੀਵਨ ਦਾ ਕੇਂਦਰ ਅੰਗ ਹੈ। ਬਿਨਾਂ ਸਿੱਖਣ ਦੇ ਨਾ ਤਾਂ ਆਪਾਂ ਕੋਈ ਵਿਅਕਤੀ ਆਪਣੇ ਵਿਅਕਤੀਤਵ ਦਾ ਵਿਕਾਸ ਕਰ ਸਕਦਾ ਹੈ ਤੇ ਨਾ ਹੀ ਆਪਣੇ ਮਤਲਬ ਸਮਾਜ ਦੇ ਜੀਵਨ ਦੇ ਵਿੱਚ ਉਹ ਅਨੁਕੂਲ ਹੋ ਸਕਦਾ ਹੈ। ਆਪਾਂ ਨੂੰ ਜੀਵਨ ਦੇ ਵਿੱਚ ਅਗਰ ਰਹਿਣਾ ਹੈ, ਵਿਚਰਨਾ ਹੈ, ਤਾਂ ਆਪਾਂ ਨੂੰ ਕੀ ਹੈ, ਸਿੱਖਣਾ ਬਹੁਤ ਜ਼ਰੂਰੀ ਹੈ। ਆਪਾਂ ਹਰ ਇੱਕ ਚੀਜ਼ ਡੇਲੀ ਸੁਬਾਹ ਕਿਸੇ ਨਾ ਕਿਸੇ ਤੋਂ ਸਿੱਖਦੇ ਹੀ ਰਹਿੰਦੇ ਹਾਂ। ਸਿੱਖਣਾ ਸਿਰਫ ਕਿਤਾਬਾਂ ਦੇ ਗਿਆਨ ਤੋਂ ਨਹੀਂ ਹੁੰਦਾ। ਇਹ ਮਤਲਬ ਇੱਕ ਲਿਮਿਟਿਡ ਜਿਹੀ ਚੀਜ਼ ਹੋ ਗਈ ਜੋ ਕਿ ਇੱਕ ਨੈਗੇਟਿਵ ਹੈ। ਸਿੱਖਦਾ ਤਾਂ ਉਹ ਵੀ ਹੈ ਜਿਹਨੂੰ ਬੁੱਕਸ ਪੜ੍ਹਨੀ ਨਹੀਂ ਆਉਂਦੀ। ਵਿਅਕਤੀ ਦੇ ਹਰ ਵਿਚਾਰ, ਵਿਵਹਾਰ, ਰੁਚੀਆਂ, ਕੌਸ਼ਲ, ਆਦਤਾਂ ਅਤੇ ਮੁੱਲਾਂ ਵਿੱਚੋਂ ਹੋਣ ਵਾਲਾ ਸਥਾਈ ਬਦਲਾਵ ਆਪਣਾ ਕੀ ਕਹਿਲਾਉਂਦਾ ਹੈ? ਸਿੱਖਣਾ ਕਹਿਲਾਉਂਦਾ ਹੈ। ਜਦੋਂ ਆਪਾਂ ਕੋਈ ਚੀਜ਼ ਸਾਹਮਣੇ ਵਾਲੇ ਤੋਂ ਸਿੱਖਦੇ ਹਾਂ, ਡੇਲੀ ਰੂਟੀਨ ਦੇ ਵਿੱਚ ਕੁਛ ਨਾ ਕੁਛ ਸਿੱਖਦੇ ਹਾਂ ਅਤੇ ਆਪਾਂ ਉਹਨਾਂ ਨੂੰ ਓਬਜ਼ਰਵ ਕਰਦੇ ਹਾਂ ਅਤੇ ਆਪਣੀ ਲਾਈਫ ਦੇ ਵਿੱਚ ਕੀ ਹੈ, ਉਹਨੂੰ ਆਪਾਂ ਲੈ ਕੇ ਆਉਂਦੇ ਹਾਂ ਅਤੇ ਜਿਹਦੇ ਨਾਲ ਕੀ ਹੈ, ਆਪਣੇ ਬਿਹੇਵ ਦੇ ਅੰਦਰ ਚੇਂਜ ਹੁੰਦਾ ਹੈ, ਤਾਂ ਉਹ ਆਪਣਾ ਕੀ ਹੈ, ਸਿੱਖਣਾ ਕਹਿਲਾਉਂਦਾ ਹੈ। ਸਿੱਖਣ ਦੀ ਪਰਿਭਾਸ਼ਾ ਕੀ ਹੈ? ਸਿੱਖਣ ਦੀ ਪਰਿਭਾਸ਼ਾ ਕ੍ਰੋ ਐਂਡ ਕ੍ਰੋ ਦੇ ਅਕੋਰਡਿੰਗ ਕੀ ਹੈ? Language is the acquisition of habit, knowledge and attitudes. ਮਤਲਬ ਸਿੱਖਣ ਆਦਤਾਂ, ਗਿਆਨ ਅਤੇ ਰੁਝਾਨਾਂ ਦੀ ਪ੍ਰਾਪਤੀ ਹੈ। ਜੇ ਆਪਾਂ ਗੱਲ ਕਰੀਏ ਅਕੋਰਡਿੰਗ ਟੂ ਸਕਿਨਰ, ਸਕਿਨਰ ਨੇ ਕਿਹਾ ਹੈ ਕਿ learning is a process of progressive behaviour adaptation. ਸਿੱਖਣਾ ਵਿਵਹਾਰ ਵਿੱਚ ਅਨੁਕੂਲ ਬਦਲਾਵ ਲੈ ਕੇ ਆਉਂਦਾ ਹੈ ਤੇ ਇਹ ਆਪਣੇ ਬਿਹੇਵ ਦੇ ਅੰਦਰ ਅਨੁਕੂਲ ਬਦਲਾਵ ਲੈ ਕੇ ਆਉਣ ਦੀ ਪ੍ਰਕਿਰਿਆ ਹੀ ਸਿੱਖਣਾ ਕਹਿਲਾਉਂਦੀ ਹੈ। ਜੇ ਹੁਣ ਆਪਾਂ ਗੱਲ ਕਰੀਏ ਹਿਲਗਾਰਡ ਦੇ ਅਕੋਰਡਿੰਗ, ਹਿਲਗਾਰਡ ਕੀ ਕਹਿੰਦੇ ਹਨ ਕਿ ਜੋ learning is a relatively permanent change in behavior that occur as a result of practice or experience. ਹਿਲਗਾਰਡ ਨੇ ਕਿਹਾ ਸੀ, ਸਿੱਖਣਾ ਉਹ ਸਥਾਈ ਬਦਲਾਵ ਹੈ ਜੋ ਆਪਾਂ ਅਨੁਭਵ ਜਾਂ ਫਿਰ ਅਭਿਆਸ ਰਾਹੀਂ ਵਿਵਹਾਰ ਵਿੱਚ ਆਉਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਆਪਣੀ ਲਰਨਿੰਗ ਹੈ, ਇਹਦੀ ਕੀ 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 ਕਰੈਕਟਰਿਸਟਿਕਸ ਹੈ। ਸਭ ਤੋਂ ਪਹਿਲਾਂ ਕੀ ਹੈ? ਸਿੱਖਣਾ ਇੱਕ ਪ੍ਰਕਿਰਿਆ ਹੈ। ਜਿਹੜਾ ਸਿੱਖਣਾ ਹੈ, ਇਹ ਆਪਣੀ ਲੌਂਗ ਲਾਈਫ ਪ੍ਰੋਸੈਸ ਹੈ ਅਤੇ ਇਹ ਆਪਣੇ ਮਤਲਬ ਪੂਰੇ ਲਾਈਫ ਟਾਈਮ ਤੱਕ ਕੀ ਹੈ, ਚੱਲਦੀ ਰਹਿੰਦੀ ਹੈ। ਇਹ ਰੁਕਣ ਵਾਲੀ ਨਹੀਂ ਹੈ। ਸੈਕਿੰਡ ਹੈ, ਸਿੱਖਣ ਬਦਲਾਅ ਲਿਆਉਂਦਾ ਹੈ। ਜਦੋਂ ਆਪਾਂ ਸਿੱਖਦੇ ਹਾਂ ਤਾਂ ਉਹਦੇ ਅੰਦਰ ਕੀ ਹੈ, ਆਪਣੇ ਅੰਦਰ ਚੇਂਜਿੰਗ ਆਉਂਦੀਆਂ ਹਨ। ਆਪਣੀ ਸੋਚ ਬਦਲਦਾ ਹੈ, ਆਪਣਾ ਵਿਵਹਾਰ, ਆਪਣੇ ਕੌਸ਼ਲ ਅਤੇ ਆਪਣੇ ਰੁਝਾਨਾਂ ਦੇ ਵਿੱਚ ਕੀ ਹੈ, ਬਦਲਾਵ ਆਉਂਦਾ ਹੈ। ਫੋਰਥ ਆਪਾਂ ਗੱਲ ਕਰੀਏ, ਫੋਰਥ ਹੈ, ਸਿੱਖਣਾ ਸਥਾਈ ਹੁੰਦਾ ਹੈ, ਮਤਲਬ ਇਹ ਲੰਬੇ ਸਮੇਂ ਤੱਕ ਰਹਿਣ ਵਾਲਾ ਬਦਲਾਅ ਹੈ। ਜਦੋਂ ਆਪਾਂ ਇੱਕ ਚੀਜ਼ ਸਿੱਖ ਲੈਂਦੇ ਹਾਂ ਤਾਂ ਉਹ ਆਪਾਂ ਜਲਦੀ ਜਲਦੀ ਨਹੀਂ ਭੁੱਲਦੇ, ਇਹ ਆਪਣੇ ਲੰਬੇ ਸਮੇਂ ਤੱਕ ਰਹਿਣ ਵਾਲਾ ਇੱਕ ਬਦਲਾਅ ਹੈ। ਫਿਫਥ ਹੈ ਕਿ ਸਿੱਖਣਾ ਸਰਗਰਮ ਪ੍ਰਕਿਰਿਆ ਹੈ। ਵਿਦਿਆਰਥੀ ਦੀ ਸਰਗਰਮ ਭਾਗੀਦਾਰੀ ਲਾਜ਼ਮੀ ਹੈ। ਜਦੋਂ ਆਪਾਂ ਮਤਲਬ ਸਿੱਖਦੇ ਹਾਂ ਤਾਂ ਉਹਦੇ ਅੰਦਰ ਆਪਣੀ ਭਾਗੀਦਾਰੀ ਹੋਣੀ ਬਹੁਤ ਜ਼ਰੂਰੀ ਹੈ। ਆਪਾਂ ਐਕਟਿਵ ਹੋ ਕੇ ਉਸ ਦੇ ਚੀਜ਼ ਦੇ ਵਿੱਚ ਭਾਗੀਦਾਰੀ ਬਣ ਕੇ, ਪਾਰਟੀਸਪੇਟ ਲੈ ਕੇ ਆਪਾਂ ਕੋਈ ਚੀਜ਼ ਸਿੱਖਦੇ ਹਾਂ। ਆਪਾਂ ਨੂੰ ਜੇ ਕੋਈ ਖੇਡ ਹੈ, ਜਿੰਨਾ ਟਾਈਮ ਆਪਾਂ ਉਹ ਖੇਡ ਦੇ ਵਿੱਚ ਪਾਰਟਨਰ ਨਹੀਂ ਬਣਾਂਗੇ ਤਾਂ ਆਪਾਂ ਨੂੰ ਉਹ ਚੀਜ਼ ਨਹੀਂ ਆਊਗੀ। ਆਪਾਂ ਦੂਰੋਂ ਵੇਖ ਕੇ ਆਪਾਂ ਨਹੀਂ ਸਿੱਖ ਸਕਦੇ। ਕੋਈ ਵੀ ਚੀਜ਼ ਸਿੱਖਣੀ ਹੈ ਤਾਂ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਖੁਦ ਨੂੰ ਇਨਵੋਲਵ ਹੋਣਾ ਪਏਗਾ। ਛੋਟਾ ਬੱਚਾ ਕੀ ਕਰਦਾ? ਲੈਂਗੁਏਜ ਸੁਣਦਾ ਹੈ, ਸੁਣ ਕੇ ਫਿਰ ਉਹ ਬਾਰ-ਬਾਰ ਚੀਜ਼ਾਂ ਨੂੰ ਦੁਹਰਾਉਂਦਾ ਹੈ। ਬਾਰ-ਬਾਰ ਦੁਹਰਾਉਣ ਤੋਂ ਕੀ ਹੈ, ਉਹ ਭਾਗੀਦਾਰ ਬਣਦਾ ਹੈ ਅਤੇ ਫਿਰ ਉਹ ਕੀ ਹੈ, ਭਾਸ਼ਾ ਨੂੰ ਸਿੱਖਦਾ ਹੈ, ਬੋਲਣਾ ਸਿੱਖਦਾ ਹੈ। ਇਹ ਨਹੀਂ ਹੈ ਕਿ ਦੂਜਿਆਂ ਨੂੰ ਸੁਣੀ ਸੁਣੀ ਜਾਓ ਅਤੇ ਆਪ ਨਾ ਬੋਲੂ ਅਤੇ ਆਪ ਨਾ ਪ੍ਰੈਕਟਿਸ ਕਰੋ। ਉਹ ਫਿਰ ਸੁਣ ਤਾਂ ਲਏਗਾ, ਪਰ ਜਿਹੜੇ ਪ੍ਰੋਨੰਸੀਏਸ਼ਨ ਵਾਲੇ ਵਰਡ ਹਨ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਕਰਨਾ ਹੈ, ਉਹਨੂੰ ਇਹ ਨਹੀਂ ਆਏਗਾ ਜਿੰਨਾ ਟਾਈਮ ਕਿ ਉਹ ਪ੍ਰੈਕਟਿਸ ਨਹੀਂ ਕਰੇਗਾ। ਸਿੱਖਣ ਦੇ ਅਨੇਕ ਖੇਤਰ ਹਨ, ਜਿਵੇਂ ਕਿ ਗਿਆਨਾਤਮਕ ਹੋ ਗਿਆ, ਭਾਵਨਾਤਮਕ ਹੋ ਗਿਆ ਅਤੇ ਸਾਈਕੋਮੋਟਰ ਹੋ ਗਿਆ। ਆਪਾਂ ਇਹਨਾਂ ਦੇ ਥਰੂ ਕੀ ਹੈ, ਸਿੱਖਦੇ ਹਾਂ। ਸਿੱਖਣ ਦੇ ਟਾਈਪ, ਸਿੱਖਣ ਦੇ ਕੀ ਕੀ ਟਾਈਪ ਹਨ? ਫਸਟ ਹੈ ਗਿਆਨਾਤਮਕ, ਕੋਗਨੀਟਿਵ ਲਰਨਿੰਗ। ਇਹ ਆਪਣੀ ਸੋਚ, ਸਮਝ ਅਤੇ ਯਾਦ ਨੂੰ ਤਰਕਸ਼ੀਲ ਬਣਾਉਂਦਾ ਹੈ, ਜੋ ਆਪਣੇ ਕੀ ਹੈ, ਮੈਂਟਲ ਐਬਿਲਿਟੀ। ਭਾਵਨਾਤਮਕ ਸਿੱਖਣ, ਜਦੋਂ ਆਪਾਂ ਰੁਝਾਨ, ਮੁੱਲ, ਵਿਸ਼ਵਾਸ ਅਤੇ ਭਾਵਨਾਵਾਂ ਵਿੱਚ ਬਦਲਾਅ ਕਰਦੇ ਹਨ ਆਪਣੀਆਂ ਫੀਲਿੰਗਸ ਦੇ ਅੰਦਰ, ਆਪਣੀ ਇਫੈਕਟਿਵ ਜਿਹੜੀ ਲਰਨਿੰਗ ਹੈ ਉਹ ਜੋ ਕਿ ਆਪਣੇ ਅੰਦਰੂਨੀ ਹੁੰਦੀ ਹੈ। ਅਤੇ ਜਦੋਂ ਆਪਾਂ ਸਕਿੱਲ ਦੀ ਗੱਲ ਕਰੀਏ ਤਾਂ ਸਕਿੱਲ ਆਪਣੀ ਹੁੰਦੀ ਹੈ ਉਹ ਪ੍ਰੈਕਟੀਕਲ ਬੇਸਡ ਜਾਂ ਫਿਰ ਟੈਕਨੋਲੋਜੀ ਜਾਂ ਫਿਰ ਮੋਟਰ ਸਕਿੱਲਾਂ ਰਾਹੀਂ ਹੁੰਦੀ ਹੈ। ਜਦੋਂ ਸੋਚਣ ਸਮਝਣ ਦਿਮਾਗ ਦੀ ਗੱਲ ਆ ਜਾਏ ਤਾਂ ਫਿਰ ਆਪਣਾ ਕੋਗਨੀਟਿਵ ਲਰਨਿੰਗ ਹੁੰਦਾ ਹੈ। ਇਫੈਕਟਿਵ ਲਰਨਿੰਗ ਕੀ ਹੈ? ਜਦੋਂ ਆਪਣੇ ਅੰਦਰੋਂ ਫੀਲਿੰਗਸ ਆਉਣ, ਆਪਣੇ ਮਤਲਬ ਜਦੋਂ ਆਪਾਂ ਸੋਚ ਲਈਏ ਕਿ ਚੋਰੀ ਕਰਨੀ ਹੈ, ਤਾਂ ਮੈਂ ਸੋਚ ਲਿਆ ਕਿ ਮੈਂ ਚੋਰੀ ਕਰਨੀ ਹੈ, ਤਾਂ ਮੇਰੇ ਅੰਦਰੋਂ ਇੱਕ ਆਵਾਜ਼ ਆਏਗੀ ਕਿ ਨਹੀਂ, ਇਹ ਸਹੀ ਨਹੀਂ ਹੈ, ਮਤਲਬ ਚੋਰੀ ਕਰਨਾ ਗਲਤ ਹੈ। ਮੇਰੇ ਅੰਦਰੋਂ ਇੱਕ ਆਵਾਜ਼ ਆਊਗੀ ਕਿ ਇਹ ਮਤਲਬ ਗਲਤ ਹੈ, ਤੁਸੀਂ ਨਹੀਂ, ਇਹ ਨਹੀਂ ਕਰਨਾ, ਤਾਂ ਫਿਰ ਉਹ ਕੀ ਹੋਊਗਾ? ਇਫੈਕਟਿਵ ਹੋਊਗਾ। ਜਦੋਂ ਕੋਈ ਚੀਜ਼ ਮਤਲਬ ਮੈਂ ਪ੍ਰੈਕਟਿਸ ਕਰ ਕਰਕੇ ਟੈਕਨੋਲੋਜੀ ਦੇ ਥਰੂ ਪ੍ਰੈਕਟੀਕਲੀ ਚੀਜ਼ਾਂ ਸਿੱਖ ਸਿੱਖ ਕੇ ਕਰਦੇ ਹਾਂ ਤਾਂ ਉਹ ਕੀ ਹੋਏਗਾ? ਸਕਿੱਲ ਬੇਸਡ ਲਰਨਿੰਗ ਹੋਏਗੀ।
ਸਿੱਖਣ ਦੇ ਸਿਧਾਂਤ ਕੀ ਕੀ ਹਨ? ਥਿਉਰੀ ਆਫ Learning ਕੀ ਹੈ? ਬਿਹੇਵੀਅਰਿਸਟ ਥਿਉਰੀ, ਇਹ ਕੀ ਹੁੰਦਾ? ਪਾਵਲੋਵ ਦੀ ਬਿਹੇਵੀਅਰਿਸਟ ਥਿਉਰੀ ਕੀ ਹੈ? ਪਾਵਲੋਵ ਦਾ ਕਲਾਸੀਕਲ ਕੰਡੀਸ਼ਨਿੰਗ। ਇਹਨਾਂ ਨੇ ਵੀ ਕਿਹਾ ਸੀ ਕਿ ਜੋ ਵੀ ਹੈ, ਇਹਨਾਂ ਨੇ ਕੁੱਤੇ 'ਤੇ ਐਕਸਪੈਰੀਮੈਂਟ ਕੀਤਾ ਸੀ, ਡੌਗ 'ਤੇ, ਕਿ ਡੌਗ 'ਤੇ ਬਿਹੇਵ ਦੇ ਬਾਰੇ ਗੱਲ ਕੀਤੀ ਸੀ ਇਹਨਾਂ ਨੇ। ਅਤੇ ਜਦੋਂ ਆਪਾਂ ਸਕਿਨਰ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਨੇ ਓਪਰੈਂਟ ਕੰਡੀਸ਼ਨਿੰਗ, ਇਹਨਾਂ ਨੇ ਵੀ ਵਿਵਹਾਰ ਦੀ ਗੱਲ ਕੀਤੀ ਸੀ। ਥੋਰਨਡਾਈਕ ਨੇ ਵੀ ਟਰਾਇਲ ਐਂਡ ਐਰਰ ਥਿਉਰੀ ਦਿੱਤੀ ਸੀਗੀ। ਬਿਹੇਵੀਅਰਿਸਟ ਸਨ ਇਹ ਤਿੰਨੋਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕੋਗਨੇਟਿਵ ਲਰਨਿੰਗ ਜਿਹੜੀ ਹੁੰਦੀ ਹੈ, ਥਿਉਰੀ ਹੁੰਦੀ ਥਿਉਰੀ ਹੈ, ਇਹ ਦਿੱਤੀ ਸੀਗੀ ਕੋਹਲਬਰਗ ਨੇ ਅਤੇ ਕੋਹਲਬਰਗ ਨੇ ਆਪਾਂ ਨੂੰ ਇਨਸਾਈਟ ਥਿਉਰੀ ਦਿੱਤੀ ਸੀ ਅਤੇ ਪਿਆਜੇ ਨੇ ਵੀ ਕੋਗਨੇਟਿਵ ਡਿਵਲਪਮੈਂਟ ਥਿਉਰੀ ਦਿੱਤੀ ਸੀ। ਅਤੇ ਜਦੋਂ ਆਪਾਂ ਗੱਲ ਕਰੀਏ ਕਿ ਕੰਸਟਰਕਟਿਵਿਜ਼ਮ ਅਪਰੋਚ, ਤਾਂ ਇਹ ਕਿਹਨੇ ਦਿੱਤੀ ਸੀ? ਵਾਈਗੋਸਕੀ ਨੇ। ਇਹਨਾਂ ਨੇ ਕਿਹਾ ਸੀ ਕਿ ਜੋ ਆਪਾਂ ਸਿੱਖਦੇ ਹਾਂ, ਸੋਸ਼ਲ ਤੋਂ ਸਿੱਖਦੇ ਹਾਂ। ਅਤੇ ਬਰੂਨਰ ਨੇ ਵੀ ਆਪਾਂ ਨੂੰ ਡਿਸਕਵਰੀ ਲਰਨਿੰਗ ਥਿਉਰੀ ਦਿੱਤੀ ਸੀ। ਹੁਣ ਆਪਾਂ ਗੱਲ ਕਰਦੇ ਹਾਂ ਫੈਕਟਰ ਅਫੈਕਟਿੰਗ ਲਰਨਿੰਗ। ਫਸਟ ਹੈ ਕਿ ਵਿਦਿਆਰਥੀ ਸੰਬੰਧੀ ਤੱਤ, ਬੁੱਧੀ, ਉਮਰ, ਰੁਚੀ, ਪ੍ਰੇਰਨਾ, ਸਿਹਤ। ਇਹ ਆਪਣੇ ਵਿਦਿਆਰਥੀ ਸੰਬੰਧੀ ਤੱਤ ਹਨ, ਆਪਣੀ ਬੁੱਧੀ, ਆਪਣੀ ਉਮਰ ਅਤੇ ਆਪਣਾ ਇੰਟਰਸਟ ਅਤੇ ਆਪਾਂ ਕਿੰਨੀ ਕੁ ਪ੍ਰੇਰਨਾ ਲੈਂਦੇ ਹਾਂ ਸਿੱਖਣ ਵਾਲੇ ਤੋਂ, ਤਾਂ ਆਪਣੀ ਸਿਹਤ, ਇਹ ਸਭ ਚੀਜ਼ਾਂ, ਇਹ ਜੋ ਫੈਕਟਰ ਹਨ, ਇਹ ਵਿਦਿਆਰਥੀ ਨੂੰ ਸਿੱਖਣ ਦੇ ਵਿੱਚ ਮਜ਼ਬੂਤੀ ਦਿੰਦੇ ਹਨ। ਅਧਿਆਪਕ ਸੰਬੰਧੀ, ਅਗਰ ਪਾਠਨ ਦੇ ਤਰੀਕੇ ਸਹੀ ਹਨ, ਸੰਚਾਰ ਕੌਸ਼ਲ ਵਧੀਆ ਹੈ, ਸਾਹਮਣੇ ਤੋਂ ਟੀਚਰ ਨੂੰ ਵਧੀਆ ਰਿਸਪੋਂਸ ਮਿਲ ਰਿਹਾ ਹੈ, ਅਗਰ ਟੀਚਰ ਦੀ ਜਿਹੜੀ ਵਿਅਕਤੀਤਵ ਹੈ, ਪਰਸਨੈਲਿਟੀ, ਉਹ ਵਧੀਆ ਹੈ, ਥੋਟ ਆਫ ਵਿਊ ਵਧੀਆ ਹੈ, ਤਾਂ ਮਤਲਬ ਇਹ ਵੀ ਆਪਾਂ ਨੂੰ ਸਿਖਾਉਣ ਦੇ ਵਿੱਚ ਬਹੁਤ ਹੈਲਪ ਕਰੂਗੀ। ਅਗਰ ਗੱਲ ਕਰੀਏ ਪਾਠ ਵਸਤੂ ਜੇ ਸੌਖੀ ਜਾਂ ਮੁਸ਼ਕਿਲ, ਸੰਬੰਧਿਤ ਜਾਂ ਅਸੰਬੰਧਿਤ, ਕੁਛ ਵੀ, ਸੌਖੀ ਤੋਂ ਆਪਾਂ ਔਖੀ ਵੱਲ ਜਾਵਾਂਗੇ। ਸੌਖੀ ਚੀਜ਼ ਹੈ ਤਾਂ ਆਪਾਂ ਜਲਦੀ ਸਿੱਖ ਲਵਾਂਗੇ ਅਤੇ ਫਿਰ ਜੇ ਕੋਈ ਆਪਣੇ ਤੋਂ ਰਿਲੇਟਿਡ ਹੈ ਤਾਂ ਉਹ ਵੀ ਆਪਾਂ ਜਲਦੀ ਸਿੱਖ ਲੈਂਦੇ ਹਾਂ। ਆਪਾਂ ਗੱਲ ਕਰਦੇ ਹਾਂ ਹੁਣ ਇਨਵਾਇਰਮੈਂਟ ਦੀ। ਕਲਾਸਰੂਮ ਦਾ ਮਾਹੌਲ ਅਤੇ ਆਪਣੇ ਸਾਧਨਾਂ ਦੀ ਉਪਲਬਧਤਾ, ਇਹ ਆਪਾਂ ਨੂੰ ਕੀ ਹੈ, ਸਿਖਾਉਣ ਦੇ ਵਿੱਚ ਬਹੁਤ ਹੈਲਪ ਕਰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇੰਪੋਰਟੈਂਸ ਆਫ ਲਰਨਿੰਗ। ਇਹਦੇ ਵਿੱਚ ਆਪਣੀ ਕੀ ਹੈ, ਵਿਅਕਤੀਤਵ ਦਾ ਵਿਕਾਸ ਲਈ ਆਪਾਂ ਸਿੱਖਦੇ ਹਾਂ, ਸਮਾਜਿਕ ਜੀਵਨ ਦੇ ਵਿੱਚ ਅਨੁਕੂਲਤਾ ਲਈ ਆਪਾਂ ਸਿੱਖਦੇ ਹਾਂ, ਰੋਜ਼ਗਾਰ ਅਤੇ ਜੀਵਨ ਜੀਵਿਕਾ ਲਈ ਆਪਾਂ ਕੀ ਹੈ, ਕੌਸ਼ਲ ਦੀ ਪ੍ਰਾਪਤੀ ਕਰਦੇ ਹਾਂ, ਸੱਭਿਆਚਾਰਕ ਅਤੇ ਨੈਤਿਕ ਮੁੱਲਾਂ ਦੀ ਸਥਾਪਨਾ, ਨਵੀਨਤਾ ਅਤੇ ਰਚਨਾਤਮਕਤਾ ਦੇ ਵਿਕਾਸ ਲਈ। ਸਿੱਖਣ ਦੇ ਮੁੱਖ ਲੱਛਣ, ਕਰੈਕਟਰਿਸਟਿਕਸ ਆਫ ਲਰਨਿੰਗ ਕੀ ਹੈ? ਤਾਂ ਇਹ ਹੈ, ਸਿੱਖਣਾ ਇੱਕ ਪ੍ਰਕਿਰਿਆ ਹੈ। ਸਿੱਖਣ ਕੋਈ ਮਤਲਬ ਇੱਕੋ ਵਾਰ ਦਾ ਕਾਰਜ ਨਹੀਂ ਹੈ, ਇਹ ਕੰਟੀਨਿਊ ਕੀ ਹੈ, ਇੱਕ ਪ੍ਰੋਸੈਸ ਹੈ ਜੋ ਕਿ ਚੱਲਦੀ ਰਹਿੰਦੀ ਹੈ। ਮਨੁੱਖੀ ਜਨਮ ਤੋਂ ਲੈ ਕੇ ਮਰਨ ਤੱਕ ਕੀ ਹੈ, ਸਿੱਖਦਾ ਰਹਿੰਦਾ ਹੈ। ਥਰਡ ਹੈ, ਸਿੱਖਣ ਦੇ ਵਿੱਚ ਸਿੱਖਣਾ ਕੀ ਹੈ, ਬਦਲਾਵ ਲੈ ਕੇ ਆਉਂਦਾ ਹੈ। ਸਿੱਖਣ ਦਾ ਨਤੀਜਾ ਹਮੇਸ਼ਾ ਵਿਅਕਤੀ ਦੇ ਵਿਵਹਾਰ ਨੂੰ, ਸੋਚ ਨੂੰ, ਉਹਦੀਆਂ ਰੁਚੀਆਂ ਨੂੰ ਅਤੇ ਉਹਦੇ ਕੌਸ਼ਲ ਦੇ ਵਿੱਚ ਕੁਝ ਨਾ ਕੁਝ ਬਦਲਾਅ ਰੂਪ ਵਿੱਚ ਪ੍ਰਗਟ ਹੁੰਦਾ ਹੈ।
ਆਪਾਂ ਥਰਡ ਗੱਲ ਕਰਦੇ ਹਾਂ ਕਿ ਸਿੱਖਣਾ ਸਥਾਈ ਹੁੰਦਾ ਹੈ। ਸਿੱਖਣ ਨਾਲ ਆਇਆ ਬਦਲਾਅ ਲੰਬੇ ਸਮੇਂ ਲਈ ਹੁੰਦਾ ਹੈ, ਇਹ ਥੋੜ੍ਹੇ ਸਮੇਂ ਦੀ ਪ੍ਰਤੀਕਿਰਿਆ ਨਹੀਂ ਹੁੰਦੀ। ਜਿਵੇਂ ਕਿ ਸਾਈਕਲ ਚਲਾਉਣਾ ਆਪਾਂ ਇੱਕ ਵਾਰ ਸਿੱਖਦੇ ਹਾਂ ਤਾਂ ਉਹ ਆਪਣੀ ਪੂਰੀ ਲਾਈਫ ਕੀ ਹੈ, ਚੱਲਦਾ ਹੀ ਰਹਿੰਦਾ ਹੈ। ਤੈਰਾਕੀ ਆਪਾਂ ਇੱਕ ਵਾਰ ਸਿੱਖਦੇ ਹਾਂ, ਲਿਖਣਾ ਆਪਾਂ ਇੱਕ ਵਾਰ ਸਿੱਖ ਜਾਂਦੇ ਹਾਂ, ਆਪਣਾ ਜ਼ਿੰਦਗੀ ਭਰ ਚੱਲਦਾ ਰਹਿੰਦਾ ਹੈ, ਆਪਾਂ ਕਦੇ ਵੀ ਨਹੀਂ ਭੁੱਲਦੇ। ਸਿੱਖਣਾ ਅਨੁਭਵ ਰਾਹੀਂ ਆਉਂਦਾ ਹੈ, ਮਤਲਬ ਆਪਾਂ ਐਕਸਪੀਰੀਅੰਸ ਦੇ ਥਰੂ ਸਿੱਖਦੇ ਹਾਂ। ਸਿੱਖਣ ਦੇ ਸਰੋਤ ਸਿਰਫ ਕਿਤਾਬਾਂ ਨਹੀਂ ਹੁੰਦੇ, ਬਲਕਿ ਆਪਣੇ ਜੀਵਨ ਦੇ ਤਜਰਬੇ ਅਤੇ ਆਪਾਂ ਨੇ ਪ੍ਰਯੋਗ ਕੀਤੇ ਹੋਏ ਅਤੇ ਆਪਣਾ ਅਭਿਆਸ ਹੀ ਕੀ ਹੈ, ਆਪਾਂ ਨੂੰ ਸਿਖਾਉਂਦਾ ਹੈ। ਸਿੱਖਣ ਸਰਗਰਮ ਪ੍ਰਕਿਰਿਆ, ਵਿਦਿਆਰਥੀ ਦੀ ਸਰਗਰਮ ਭਾਗੀਦਾਰੀ ਲਾਜ਼ਮੀ ਹੈ। ਕੇਵਲ ਸੁਣਨ ਜਾਂ ਦੇਖਣ ਨਾਲ ਨਹੀਂ, ਸਿੱਖਣ ਦੇ ਲਈ ਮਤਲਬ ਕਰਕੇ ਵੇਖਣਾ ਵੀ ਜ਼ਰੂਰੀ ਹੈ। ਲਰਨਿੰਗ ਬਾਏ ਡੂਇੰਗ ਜ਼ਰੂਰੀ ਹੈ। ਸਿੱਖਣਾ ਅਨੁਕੂਲਤਾ ਵਿੱਚ ਸਹਾਇਕ ਹੈ। ਸਿੱਖਣਾ ਵਿਅਕਤੀ ਨੂੰ ਵਾਤਾਵਰਨ ਅਤੇ ਸਮਾਜ ਦੇ ਨਾਲ ਕੀ ਹੈ, ਅਨੁਕੂਲ ਹੋਣ ਦੀ ਯੋਗਤਾ ਦਿੰਦਾ ਹੈ। ਸਿੱਖਣਾ ਬਹੁ ਆਯਾਮੀ ਹੁੰਦਾ ਹੈ। ਸਿੱਖਣਾ ਸਿਰਫ ਕੋਗਨੀਟਿਵ ਤੱਕ ਨਹੀਂ ਹੁੰਦਾ, ਇਹ ਆਪਣਾ ਇਫੈਕਟਿਵ ਵੀ ਹੁੰਦਾ ਹੈ, ਸਾਈਕੋਮੋਟਰ ਵੀ ਹੁੰਦਾ ਹੈ ਅਤੇ ਇਹ ਆਪਣੇ ਰਚਨਾਤਮਕ ਵੀ ਹੁੰਦਾ ਹੈ। ਸਿੱਖਣਾ ਵਿਅਕਤੀਗਤ ਅੰਤਰਾਂ 'ਤੇ ਨਿਰਭਰ ਕਰਦਾ ਹੈ। ਹਰ ਵਿਦਿਆਰਥੀ ਦਾ ਸਿੱਖਣ ਦਾ ਤਰੀਕਾ ਹੈ, ਉਹ ਇੱਕੋ ਜਿਹਾ ਨਹੀਂ ਹੁੰਦਾ। ਸਿੱਖਣ ਦੀ ਗਤੀ ਅਤੇ ਸਿੱਖਣ ਦੀ ਸਮਰੱਥਾ ਵੱਖਰੀ ਵੱਖਰੀ ਹੁੰਦੀ ਹੈ। ਕਿਸੇ ਨੂੰ ਇੱਕ ਚੀਜ਼ ਤੁਰੰਤ ਯਾਦ ਹੋ ਜਾਂਦੀ ਹੈ, ਕਿਸੇ ਨੂੰ ਕੀ ਹੈ, ਅਭਿਆਸ ਨਾਲ ਕਰਵਾਉਣੀ ਪੈਂਦੀ ਹੈ। ਕੋਈ ਬੱਚਾ ਵੇਖ ਕੇ ਹੀ ਸਿੱਖ ਜਾਂਦਾ ਹੈ, ਕੋਈ ਬੱਚਾ ਵੇਖ ਕੇ ਨਾਲ ਲਿਖ ਕੇ ਵੀ ਸਿੱਖਦਾ ਹੈ। ਕਿਸੇ ਬੱਚੇ ਨੂੰ ਨਾਲ ਬੋਲਣਾ ਵੀ ਪੈਂਦਾ ਹੈ ਅਤੇ ਲਿਖਵਾਉਣਾ ਵੀ ਪੈਂਦਾ ਹੈ। ਬੱਚੇ ਬੋਲਦੇ ਕਿ ਨਹੀਂ ਮੈਮ, ਸਾਨੂੰ ਸਮਝ ਨਹੀਂ ਆਇਆ, ਪਲੀਜ਼ ਬਲੈਕ ਬੋਰਡ 'ਤੇ ਲਿਖ ਦੇਵੋ, ਸਾਨੂੰ ਈਜ਼ੀ ਸਮਝ ਆ ਜਾਂਦਾ ਹੈ। ਤਾਂ ਉਹ ਮਤਲਬ ਦੇਖ ਕੇ ਅਤੇ ਸੁਣ ਕੇ ਫਿਰ ਸਿੱਖਦੇ ਆ। ਕਈ ਸੁਣ ਕੇ ਹੀ, ਕਈ ਮਤਲਬ ਦੇਖ ਕੇ ਹੀ ਸਿੱਖ ਜਾਂਦੇ ਆ ਅਤੇ ਕਈਆਂ ਨੂੰ ਦੇਖ ਕੇ, ਸੁਣ ਕੇ ਫਿਰ ਉਹਨਾਂ ਨੂੰ ਕੀ ਹੈ, ਪ੍ਰੈਕਟਿਸ ਕਰਵਾਉਣੀ ਪੈਂਦੀ ਹੈ, ਫਿਰ ਉਹ ਸਿੱਖਦੇ ਆ। ਸਭ ਦਾ ਸਿੱਖਣ ਦਾ ਤਰੀਕਾ ਕੀ ਹੈ, ਸੇਮ ਨਹੀਂ ਹੁੰਦਾ। ਸਿੱਖਣ ਦੇ ਨਤੀਜੇ ਮਾਪੇ ਜਾ ਸਕਦੇ ਹਨ। ਸਿੱਖਣ ਦੀ ਪ੍ਰਭਾਵਸ਼ੀਲਤਾ ਨੂੰ ਆਪਾਂ ਟੈਸਟ, ਐਗਜ਼ਾਮ, ਪਰਫੋਰਮੈਂਸ ਦਾ ਜਾਂ ਵੀ ਆਪਣੇ ਬਿਹੇਵ ਦੇ ਅੰਦਰ ਚੇਂਜ ਆਇਆ ਹੈ, ਤਾਂ ਉਸ ਰਾਹੀਂ ਆਪਾਂ ਮਾਪ ਕੇ ਕੀ ਹੈ, ਨਤੀਜੇ ਤੱਕ ਪਹੁੰਚ ਸਕਦੇ ਹਾਂ ਕਿ ਮੈਂ ਕਿੰਨਾ ਕੁ ਸਿੱਖਿਆ ਹੈ, ਕਿੰਨਾ ਕੁ ਹਾਲੇ ਬਾਕੀ ਹੈ। ਸਿੱਖਣ ਸਮਾਜਿਕ ਪ੍ਰਕਿਰਿਆ ਹੈ। ਮਨੁੱਖ ਹੋਰਾਂ ਨਾਲ ਕੀ ਹੈ, ਮਿਲ ਜੁਲ ਕੇ ਸੰਚਾਰ ਅਤੇ ਇੰਟਰੈਕਸ਼ਨ ਰਾਹੀਂ ਵੀ ਸਿੱਖਦਾ ਹੈ। ਵਾਈਗੋਸਕੀ ਦੇ ਅਨੁਸਾਰ ਕੀ ਹੈ, learning is a social process. ਵਾਈਗੋਸਕੀ ਨੇ ਕਿਹਾ ਸੀ ਕਿ ਜਦੋਂ ਆਪਾਂ ਸੋਸ਼ਲ ਕਿਸੇ ਮਤਲਬ ਸਮਾਜ ਦੇ ਨਾਲ ਇੰਟਰੈਕਟ ਹੁੰਦੇ ਹਾਂ ਤਾਂ ਆਪਣੀ ਕੀ ਹੈ, ਲਰਨਿੰਗ ਵੱਧਦੀ ਹੈ। ਆਹ ਸਿੱਖਣ ਲਕਸ਼ਯ ਕੇਂਦਰਿਤ ਹੁੰਦਾ ਹੈ, ਮਤਲਬ ਗੋਲ ਓਰੀਐਂਟਡ ਹੁੰਦਾ ਹੈ। ਹਰ ਸਿੱਖਣ ਦੇ ਪਿੱਛੇ ਕੋਈ ਨਾ ਕੋਈ ਉਦੇਸ਼ ਜ਼ਰੂਰ ਹੁੰਦਾ ਹੈ। ਆਪਾਂ ਜ਼ੀਰੋ ਦੇ ਵਿੱਚ ਕਦੇ ਵੀ ਨਹੀਂ ਹੁੰਦੇ। ਆਪਾਂ ਡੇਲੀ ਰੂਟੀਨ ਦੇ ਵਿੱਚ ਕੀ ਹੈ, ਡੇਲੀ ਕੁਛ ਨਾ ਕੁਛ ਸਿੱਖਦੇ ਰਹਿੰਦੇ ਹਾਂ। ਜਿਵੇਂ ਵਿਦਿਆਰਥੀ ਇਮਤਿਹਾਨ ਪਾਸ ਕਰਨ ਦੇ ਲਈ ਜਾਂ ਰੋਜ਼ਗਾਰ ਪ੍ਰਾਪਤ ਕਰਨ ਦੇ ਲਈ ਕੀ ਹੈ, ਸਿੱਖਦਾ ਹੈ। ਉਹ ਜਿਹੜੀ ਚੀਜ਼ ਨਹੀਂ ਵੀ ਉਹਨੂੰ ਵਧੀਆ ਲੱਗਦੀ, ਉਹਦੇ ਵਿੱਚ ਵੀ ਕੀ ਹੈ, ਉਹ ਹੌਲੀ ਹੌਲੀ ਸਿੱਖ ਕੇ ਇੰਟਰਸਟ ਬਣਾ ਲੈਂਦਾ ਹੈ। ਜਿਵੇਂ ਕਿ ਮੈਨੂੰ ਮੈਥ ਦੇ ਵਿੱਚ ਬਿਲਕੁਲ ਵੀ ਇੰਟਰਸਟ ਨਹੀਂ ਹੈ, ਪਰ ਫਿਰ ਵੀ ਮੈਨੂੰ ਕੀ ਹੈ, ਮੇਰੇ ਇੱਕ ਗੋਲ ਓਰੀਐਂਟਡ ਹੈ ਕਿ ਮਤਲਬ ਮੈਂ ਇਸ ਤੱਕ ਪਹੁੰਚਣਾ ਹੈ, ਤਾਂ ਉਹਦੇ ਲਈ ਮੈਨੂੰ ਕੀ ਕਰਨਾ ਪਏਗਾ? ਮੈਥ ਵੀ ਸਿੱਖਣਾ ਪਏਗਾ। ਮੈਥ ਜਦੋਂ ਮੈਂ ਸਿੱਖੂੰਗੀ, ਫਿਰ ਮੇਰਾ ਇੱਕ ਸਮ ਸੋਲਵ ਹੋ ਗਿਆ ਤਾਂ ਮੇਰੇ ਵਿੱਚ ਕੋਨਫੀਡੈਂਸ ਆਊਗਾ, ਫਿਰ ਮੇਰੀ ਇੰਟਰਸਟ ਆ ਜਿਹੜਾ ਉਹ ਵਧੇਗਾ। ਵੱਧਦੇ ਵੱਧਦੇ ਫਿਰ ਕੀ ਹੈ, ਮੈਂ ਸਿੱਖ ਜਾਊਂਗੀ। ਤਾਂ ਉਹ ਮੇਰਾ ਕੀ ਹੋਏਗਾ? ਗੋਲ ਓਰੀਐਂਟਡ ਬਿਹੇਵ ਹੋਏਗਾ। ਸਿੱਖਣਾ ਵਿਅਕਤੀਤਵ ਵਿਕਾਸ ਵਿੱਚ ਸਹਾਇਕ ਹੈ। ਸਿੱਖਣ ਨਾਲ ਵਿਅਕਤੀਤਵ ਦੇ ਗਿਆਨ, ਰੁਚੀਆਂ, ਆਦਤਾਂ, ਮੂਲ ਅਤੇ ਰੁਝਾਨਾਂ ਦਾ ਵਿਕਾਸ ਹੁੰਦਾ ਹੈ। ਇਹ ਪੂਰੇ ਵਿਅਕਤੀਤਵ ਤੋਂ ਪ੍ਰਭਾਵਿਤ ਹੁੰਦਾ ਹੈ। 13 ਹੈ ਕਿ ਸਿੱਖਣ ਪ੍ਰੇਰਨਾ 'ਤੇ ਨਿਰਭਰ ਕਰਦਾ ਹੈ। ਆਪਾਂ ਨੂੰ ਮੋਟੀਵੇਸ਼ਨ ਮਿਲਦੀ ਰਹੂਗੀ, ਆਪਾਂ ਕੀ ਸਿੱਖਦੇ ਜਾਵਾਂਗੇ। ਜੇ ਵਿਦਿਆਰਥੀ ਦੇ ਅੰਦਰ ਜੋ ਅੰਦਰੂਨੀ ਜਾਂ ਫਿਰ ਬਾਹਰੀ ਕੋਈ ਪ੍ਰੇਰਨਾ ਹੀ ਨਹੀਂ ਹੈ, ਤਾਂ ਉਹ ਬੱਚਾ ਸਿੱਖੇਗਾ ਕਿਸ ਤਰ੍ਹਾਂ? ਸਿੱਖਣ ਦੇ ਲਈ ਕੀ ਹੈ, ਮੋਟੀਵੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਚਾਹੇ ਉਹ ਸੈਲਫ ਮੋਟੀਵੇਟ ਹੋਵੇ, ਚਾਹੇ ਕੀ ਹੈ ਬਾਹਰੀ ਹੋਵੇ, ਪਰ ਮੋਟੀਵੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਸਿੱਖਣਾ ਟਰਾਇਲ ਅਤੇ ਐਰਰ ਰਾਹੀਂ ਹੁੰਦਾ ਹੈ। ਮਤਲਬ ਕਦੇ ਵੀ ਇਹ ਨਹੀਂ ਹੁੰਦਾ ਕਿ ਆਪਾਂ ਫਸਟ ਟਾਈਮ ਦੇ ਵਿੱਚ ਕੋਈ ਚੀਜ਼ ਸਿੱਖ ਲਈ। ਆਪਣੇ ਤੋਂ ਬਹੁਤ ਸਾਰੀਆਂ ਐਰਰਸ ਹੁੰਦੀਆਂ ਨੇ। ਆਪਾਂ ਕੀ ਹੈ, ਗਲਤੀਆਂ, ਕਹਿੰਦੇ ਹੁੰਦੇ ਆ ਨਾ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ ਅਤੇ ਗਲਤੀਆਂ ਕਰ ਕਰਕੇ ਹੀ, ਡਿੱਗ ਡਿੱਗ ਕੇ ਹੀ ਬੰਦਾ ਸਵਾਰ ਹੁੰਦਾ ਹੈ। ਸੇਮ ਉਹੀ ਕਹਾਵਤ ਇੱਥੇ ਲਾਗੂ ਹੁੰਦੀ ਹੈ ਕਿ ਜਿਹੜਾ ਮਨੁੱਖ ਕਈ ਵਾਰ ਕੋਸ਼ਿਸ਼ਾਂ ਅਤੇ ਗਲਤੀਆਂ ਕਰਕੇ ਸਿੱਖਦਾ ਹੈ। ਥੋਰਨਡਾਈਕ ਨੇ ਇਸ ਨੂੰ ਟਰਾਇਲ ਐਂਡ ਐਰਰ ਥਿਊਰੀ ਦਾ ਨਾਂ ਵੀ ਦਿੱਤਾ ਹੈ। ਸਿੱਖਣ ਦੀਆਂ ਆਦਤਾਂ ਬਣਾਉਣਾ। ਸਿੱਖਣ ਦੀ ਲਗਾਤਾਰ ਦੁਹਰਾਈ ਨਾਲ ਵਿਅਕਤੀ ਵਿੱਚ ਆਦਤਾਂ ਬਣ ਜਾਂਦੀਆਂ ਹਨ ਅਤੇ ਜਿਵੇਂ ਕਿ ਦਿਨਚਰਿਆ ਦੇ ਕੰਮ ਹੋ ਗਿਆ, ਪੜ੍ਹਨ ਦੀ ਆਦਤ ਹੋ ਗਈ, ਭਾਸ਼ਾ ਦੇ ਸ਼ਬਦਾਂ ਦੀ ਵਰਤੋਂ ਹੋ ਗਈ, ਤਾਂ ਇਸ ਤਰ੍ਹਾਂ ਕੀ ਹੈ, ਆਪਾਂ ਸਿੱਖ ਜਾਂਦੇ ਹਾਂ। ਸਿੱਖਣ ਹਰ ਥਾਂ 'ਤੇ ਹਰ ਵੇਲੇ ਕੀ ਹੈ, ਸੰਭਵ ਹੈ। ਸਿੱਖਣਾ ਸਿਰਫ ਕਲਾਸਰੂਮ ਤੱਕ ਲਿਮਿਟ ਨਹੀਂ ਹੁੰਦਾ। ਆਪਾਂ ਆਪਣੇ ਘਰ ਤੋਂ, ਸਮਾਜ ਤੋਂ, ਖੇਡਦੇ ਟਾਈਮ, ਮੀਡੀਆ ਤੋਂ ਜਾਂ ਆਪਣੇ ਜੀਵਨ ਦੇ ਹਰ ਇੱਕ ਅਨੁਭਵ ਦੇ ਵਿੱਚ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਸਿੱਖਣ ਕ੍ਰਮਬੱਧ ਹੁੰਦਾ, ਇੱਕ ਸੀਕੁਐਂਸ ਦੇ ਵਿੱਚ ਹੁੰਦਾ, ਸਟੈਪ ਬਾਏ ਸਟੈਪ ਹੁੰਦਾ ਹੈ। ਸੌਖੀਆਂ ਚੀਜ਼ਾਂ ਤੋਂ ਆਪਾਂ ਕੀ ਹੈ, ਔਖੀਆਂ ਚੀਜ਼ਾਂ ਵੱਲ ਜਾਂਦੇ ਹਾਂ, ਤਾਂ ਇਸ ਕਰਕੇ ਆਪਾਂ ਨੂੰ ਔਖੀਆਂ ਚੀਜ਼ਾਂ ਵੀ ਕੀ ਹੈ, ਆਸਾਨ ਲੱਗਣ ਲੱਗ ਜਾਂਦੀਆਂ ਹਨ। ਇਹ ਤਾਂ ਨਹੀਂ ਹੈ ਕਿ ਆਪਾਂ ਫਸਟ 'ਚ ਹੋਈਏ ਅਤੇ ਆਪਾਂ ਨੂੰ ਪਲੱਸ ਮਾਈਨਸ ਸਿਖਾਇਆ ਹੀ ਨਹੀਂ ਅਤੇ ਆਪਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਹਾਂਜੀ, ਤੁਸੀਂ ਕੋਸ ਥੀਟਾ, ਸਾਈਨ ਥੀਟਾ ਦੀ ਵੈਲਿਊ ਦੱਸੋ। ਇਹ ਤਾਂ ਨਹੀਂ ਹੁੰਦਾ ਨਾ। ਤਾਂ ਇਹ ਆਪਾਂ ਨੂੰ ਕੀ ਹੈ, ਸਭ ਤੋਂ ਪਹਿਲਾਂ ਪਲੱਸ ਮਾਈਨਸ, ਫਿਰ ਮਲਟੀਪਲਾਈ, ਫਿਰ ਕੀ ਹੈ, ਆਪਾਂ ਨੂੰ ਡਿਵਾਈਡ, ਇਹ ਸਭ ਚੀਜ਼ਾਂ ਸਿਖਾਉਂਦੇ ਆ। ਸਿਖਾਉਣ ਤੋਂ ਬਾਅਦ ਫਿਰ ਆਪਾਂ ਨੂੰ ਕੀ ਹੈ, ਮਤਲਬ ਸਿੰਪਲ ਟੂ ਕੰਪਲੈਕਸ ਵਾਲੀ ਸਾਈਡ ਲੈ ਕੇ ਜਾਂਦੇ ਹਨ। ਸਿੱਖਣ ਪਰਿਸਥਿਤੀਆਂ ਨਾਲ ਜੁੜਿਆ ਹੁੰਦਾ ਹੈ। ਇੱਕੋ ਚੀਜ਼ ਵੱਖ-ਵੱਖ ਸਥਿਤੀਆਂ ਵਿੱਚ ਵੱਖਰੇ ਤਰੀਕੇ ਨਾਲ ਸਿੱਖੀ ਜਾਂਦੀ ਹੈ। ਜਿਵੇਂ ਵਿਗਿਆਨ ਦੇ ਕਨਸੈਪਟ ਹੈ, ਉਹ ਆਪਾਂ ਕਲਾਸਰੂਮ ਦੇ ਵਿੱਚ ਇੱਕ ਤਰੀਕੇ ਨਾਲ, ਲੈਬੋਰਟਰੀ ਵਿੱਚ ਦੂਜੇ ਤਰੀਕੇ ਨਾਲ ਸਮਝ ਆਉਂਦੇ ਹਨ। ਇੱਕੋ ਹੀ ਮਤਲਬ ਹੈ ਤਾਂ ਉਹ ਸਾਇੰਸ ਹੀ, ਪਰ ਇੱਕ ਟਾਈਮ ਆਪਾਂ ਕਨਸੈਪਟ ਦੇ ਵਿੱਚ ਸਿੱਖਦੇ ਹਾਂ ਅਤੇ ਦੂਜਾ ਆਪਾਂ ਨੂੰ ਕੀ ਹੈ, ਲੈਬੋਰਟਰੀ ਦੇ ਵਿੱਚ ਜਾ ਕੇ ਵਿੱਚ ਆਪਾਂ ਜਾ ਕੇ ਸਿੱਖਦੇ ਹਾਂ, ਤਾਂ ਆਪਾਂ ਨੂੰ ਸਮਝ ਕੀ ਹੈ, ਲੈਬੋਰਟਰੀ ਦੇ ਵਿੱਚ ਆਉਂਦੇ ਆ, ਪਰ ਜਿਹੜੇ ਆਪਣੇ ਕਨਸੈਪਟ ਹੈ ਤਾਂ ਉਹ ਆਪਾਂ ਨੂੰ ਲੈਬੋਰਟਰੀ 'ਚੋਂ ਨਹੀਂ, ਆਪਾਂ ਨੂੰ ਕੀ ਹੈ, ਕਲਾਸਰੂਮ ਦੇ ਵਿੱਚ ਹੀ ਸਮਝ ਆਉਣਗੇ। ਸਿੱਖਣ ਸਕਾਰਾਤਮਕ ਅਤੇ ਨਕਾਰਾਤਮਕ ਦੋਵਾਂ ਹੋ ਸਕਦਾ ਹੈ। ਹਰ ਸਿੱਖਣਾ ਲਾਭਦਾਇਕ ਨਹੀਂ ਹੁੰਦਾ। ਚੰਗੀਆਂ ਆਦਤਾਂ ਦੇ ਨਾਲ ਨਾਲ ਬੁਰੀਆਂ ਆਦਤਾਂ ਵੀ ਸਿੱਖੀਆਂ ਜਾ ਸਕਦੀਆਂ ਹਨ। ਜਿਸ ਤਰ੍ਹਾਂ ਕਿ ਆਪਾਂ ਘਰ ਦੇ ਵਿੱਚ ਆਪਾਂ ਭਾਸ਼ਾ ਬੋਲਣਾ ਸਿੱਖਦੇ ਹਾਂ, ਤਾਂ ਭਾਸ਼ਾ ਬੋਲਣਾ ਸਿੱਖਣਾ ਇੱਕ ਚੰਗੀ ਆਦਤ ਹੈ, ਪਰ ਕੀ ਮਤਲਬ ਭਾਸ਼ਾ ਬੋਲਣ ਦੇ ਨਾਲ ਨਾਲ ਆਪਾਂ ਗਾਲਾਂ ਵੀ ਸਿੱਖ ਜਾਂਦੇ ਹਾਂ, ਕੀ ਇਹ ਚੰਗਾ ਹੈ? ਨਹੀਂ, ਗਲਤ ਹੈ, ਇਹ ਨੈਗੇਟਿਵ ਹੈ। ਤਾਂ ਆਪਾਂ ਕੀ ਹੈ, ਸਿੱਖਣ ਦੇ ਨਾਲ ਨਾਲ ਆਪਾਂ ਪੋਜ਼ੀਟਿਵਿਟੀ ਦੇ ਨਾਲ ਨਾਲ ਕੀ ਹੈ, ਨੈਗੇਟਿਵਿਟੀ ਵੀ ਅਡੋਪਟ ਕਰ ਲੈਂਦੇ ਹਾਂ। ਹਰ ਇੱਕ ਚੀਜ਼ ਸਿੱਖਣ ਦੇ ਲਈ ਲਾਭਦਾਇਕ ਨਹੀਂ ਹੁੰਦੀ। ਅਧਿਆਪਨ ਦਾ ਅਰਥ, ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਲਰਨਿੰਗ ਪੜ੍ਹ ਲਈ ਹੈ, ਆਪਾਂ ਲਰਨਿੰਗ ਦੇ ਮੈਥਡ ਵੀ ਪੜ੍ਹ ਲਏ, ਟਾਈਪਸ ਵੀ ਪੜ੍ਹ ਲਏ, ਉਹਦੀ ਕਰੈਕਟਰਿਸਟਿਕਸ ਵੀ ਪੜ੍ਹ ਲਈ। ਹੁਣ ਆਪਾਂ ਪੜ੍ਹਦੇ ਹਾਂ ਟੀਚਿੰਗ। ਅਧਿਆਪਨ ਦਾ ਕੀ ਅਰਥ ਹੈ? ਅਧਿਆਪਨ ਸਿਰਫ ਗਿਆਨ ਦੇਣ ਦੀ ਪ੍ਰਕਿਰਿਆ ਨਹੀਂ ਹੈ, ਬਲਕਿ ਇੱਕ ਅਧਿਆਪਕ ਅਤੇ ਵਿਦਿਆਰਥੀ ਵਿਚਕਾਰ ਜਿਹੜੀ ਕਮਿਊਨੀਕੇਸ਼ਨ ਹੁੰਦਾ ਹੈ, ਸਾਂਝ ਹੁੰਦੀ ਹੈ, ਪ੍ਰੇਰਨਾ ਹੁੰਦੀ ਹੈ, ਜੋ ਸਿੱਖਿਆ ਦਾ ਪ੍ਰਕਿਰਿਆਤਮਕ ਰਿਸ਼ਤਾ ਹੈ। ਅਧਿਆਪਨ ਦਾ ਮੁੱਖ ਉਦੇਸ਼ ਵਿਦਿਆਰਥੀ ਦੇ ਗਿਆਨ, ਕੌਸ਼ਲ, ਰੁਚੀਆਂ, ਆਦਤਾਂ ਅਤੇ ਵਿਅਕਤੀਤਵ ਦਾ ਵਿਕਾਸ ਕਰਨਾ ਹੈ। ਅਧਿਆਪਨ ਦੀਆਂ ਕੀ ਕੀ ਪਰਿਭਾਸ਼ਾਵਾਂ ਹਨ? ਗੈਗੇ ਦੇ according, teaching is a form of interpersonal influence aimed at changing the behaviour potential of another person. ਅਧਿਆਪਨ ਇੱਕ ਅੰਤਰ ਵਿਅਕਤੀਗਤ ਪ੍ਰਭਾਵ ਦਾ ਰੂਪ ਹੈ ਜੋ ਕਿਸੇ ਹੋਰ ਵਿਅਕਤੀ ਦੇ ਵਿਵਹਾਰ ਨੂੰ ਬਦਲਣ ਲਈ ਹੁੰਦਾ ਹੈ। ਆਪਾਂ ਨੂੰ ਹੁਣ ਕਲਾਰਕ ਦੇ ਅਕੋਰਡਿੰਗ ਕੀ ਕਹਿੰਦੇ ਨੇ ਟੀਚਿੰਗ ਬਾਰੇ? ਟੀਚਿੰਗ ਬਾਰੇ ਉਹਨਾਂ ਨੇ ਕਿਹਾ ਹੈ ਕਿ teaching is the communication of knowledge and experience for the purpose of bring about change in learning behaviour. ਉਹਨਾਂ ਨੇ ਕਿਹਾ ਹੈ ਕਿ ਜਿਹੜਾ ਅਧਿਆਪਨ ਹੈ, ਉਹ ਗਿਆਨ ਅਤੇ ਅਨੁਭਵ ਦਾ ਸੰਚਾਰ ਹੈ। ਗਿਆਨ ਅਤੇ ਜੋ ਟੀਚਰ ਦਾ ਅਨੁਭਵ ਹੈ, ਉਹ ਕੀ ਹੈ, ਬੱਚਿਆਂ ਦੇ ਨਾਲ ਸਾਂਝਾ ਕਰਦਾ ਹੈ ਅਤੇ ਜਾਂ ਕਿ ਵਿਦਿਆਰਥੀ ਦੇ ਜੋ ਵੀ ਬਿਹੇਵ ਹੈ, ਵਿਵਹਾਰ ਹੈ, ਤਾਂ ਉਹਦੇ ਅੰਦਰ ਕੀ ਹੈ, ਤਬਦੀਲੀ ਆਉਂਦੀ ਹੈ। ਐਨ ਐਲ ਗੈਗੇ ਦੇ ਅਕੋਰਡਿੰਗ ਕੀ ਹੈ ਕਿ teaching is a system of action intended to induce learning. ਅਧਿਆਪਨ ਅਜਿਹੀਆਂ ਕਿਰਿਆਵਾਂ ਦਾ ਤੰਤਰ ਹੈ ਜੋ ਸਿੱਖਣ ਪੈਦਾ ਕਰਨ ਲਈ ਕੀਤੀਆਂ ਜਾਂਦੀਆਂ ਹਨ। ਅਧਿਆਪਨ ਅਗਰ ਇੱਕ ਅਧਿਆਪਕ ਹੈ, ਅਗਰ ਉਹ ਕੋਈ ਐਕਟੀਵਿਟੀ ਹੀ ਨਾ ਕਰੇ ਸਿਖਾਉਣ ਦੀ, ਤਾਂ ਮਤਲਬ ਬੱਚਾ ਸਿੱਖ ਸਕੇਗਾ? ਨਹੀਂ ਸਿੱਖ ਸਕੇਗਾ। ਤਾਂ ਉਹਨਾਂ ਦੇ ਵਿੱਚ ਸਿੱਖਣ ਦੇ ਲਈ ਤਤਪਰਤਾ, ਇਨਫਲੂਐਂਸੀ ਪੈਦਾ ਕਰਨ ਦੇ ਲਈ ਕੀ ਕਰਦੇ ਆ, ਟੀਚਰਸ ਨੂੰ ਇਹੋ ਜਿਹੀਆਂ ਟੀਚਿੰਗ ਕਿਰਿਆਵਾਂ ਕਰਨੀਆਂ ਪੈਂਦੀਆਂ ਨੇ। ਅਧਿਆਪਨ ਦਾ ਸਧਾਰਨ ਅਰਥ ਕੀ ਹੈ? Teaching, learning plus guidance plus development. ਇਹ ਕੀ ਹੈ? ਟੀਚਿੰਗ ਦੀ ਪ੍ਰੋਸੈਸ ਹੈ। ਇਹਦਾ ਸਧਾਰਨ ਮੀਨਿੰਗ ਹੈ ਲਰਨਿੰਗ ਕਰਵਾਉਣਾ ਬੱਚੇ ਨੂੰ, ਉਹਨਾਂ ਨੂੰ ਕੀ ਹੈ, as a guider guidance provide ਕਰਵਾਉਣਾ ਅਤੇ ਉਹਨਾਂ ਦਾ ਬੱਚਿਆਂ ਦਾ ਵਿਕਾਸ ਕਰਵਾਉਣਾ, ਡਿਵਲਪਮੈਂਟ ਕਰਵਾਉਣੀ, ਤਾਂ ਇਹ ਕੀ ਹੈ? ਟੀਚਿੰਗ ਹੈ। ਅਧਿਆਪਨ ਸਿਰਫ ਜਾਣਕਾਰੀ ਦੇਣ ਦੀ ਪ੍ਰਕਿਰਿਆ ਨਹੀਂ ਹੁੰਦੀ, ਇਹ ਟੂ ਵੇ ਪ੍ਰੋਸੈਸ ਹੈ। ਇੱਕ ਅਧਿਆਪਕ ਅਤੇ ਵਿਦਿਆਰਥੀ ਦੋਵਾਂ ਦੇ ਵਿੱਚ ਕੀ ਹੈ, ਸਰਗਰਮ ਭਾਗੀਦਾਰੀ ਹੁੰਦੀ ਹੈ, ਐਕਟਿਵ ਲਰਨਿੰਗ ਹੁੰਦੀ ਹੈ।
ਅਧਿਆਪਨ ਵਿਦਿਆਰਥੀਆਂ ਦੀ ਸਮਝ, ਸੋਚ, ਰੁਚੀ ਅਤੇ ਵਿਅਕਤੀਤਵ ਨੂੰ ਸਵਾਰਦਾ ਹੈ। ਹੁਣ ਆਪਾਂ ਅਧਿਆਪਨ ਦੇ ਐਲੀਮੈਂਟਸ ਪੜ੍ਹੀਏ ਤਾਂ ਐਲੀਮੈਂਟਸ ਆਫ ਟੀਚਿੰਗ ਕੀ ਕੀ ਹਨ? ਇੱਕ ਤਾਂ ਅਧਿਆਪਕ ਹੁੰਦਾ ਹੈ, ਜੋ ਕਿ ਮਾਰਗਦਰਸ਼ਕ ਵੀ ਹੁੰਦਾ ਹੈ ਤੇ ਪ੍ਰੇਰਕ ਵੀ ਹੁੰਦਾ ਹੈ। ਵਿਦਿਆਰਥੀ ਹੈ, ਉਹ ਸਰਗਰਮ ਭਾਗੀਦਾਰੀ ਹੁੰਦਾ ਹੈ, ਇੱਕ ਐਕਟਿਵ ਪਾਰਟਨਰ ਹੁੰਦਾ ਹੈ। ਇੱਕ ਕੰਟੈਂਟ ਹੁੰਦਾ ਹੈ, ਸਿੱਖਣ ਦੇ ਲਈ ਚੁਣੀ ਗਈ ਜਾਣਕਾਰੀ ਜਾਂ ਕੋਈ ਵਿਸ਼ਾ, ਜਿਹਨੂੰ ਆਪਾਂ ਕੰਟੈਂਟ ਬੋਲਦੇ ਹਾਂ, ਤੇ ਪਾਠਨ, ਜਿਹੜੀ ਪਾਠਨ ਦੇ ਸਾਧਨ ਤੇ ਤਕਨੀਕਾਂ ਹਨ। ਫਿਫਥ ਹੈ ਉਦੇਸ਼, ਆਬਜੈਕਟਿਵਸ, ਵਿਦਿਆਰਥੀ ਵਿੱਚ ਲਿਆਉਣਾ ਚਾਹੁੰਦਾ ਜੋ ਬਦਲਾਵ ਉਹ। ਅਧਿਆਪਨ ਦਾ ਅਸਲੀ ਮਤਲਬ ਕੀ ਹੈ? Teaching is not just telling, it is guiding, facilitating and inspiring learning. ਅਧਿਆਪਨ ਸਿਰਫ ਦੱਸਣਾ ਨਹੀਂ ਹੁੰਦਾ, ਬਲਕਿ ਇੱਕ ਮਾਰਗਦਰਸ਼ਨ ਦੇਣਾ, ਬੱਚੇ ਦੀ ਸਿੱਖਣ ਦੇ ਵਿੱਚ ਸਹਾਇਤਾ ਕਰਨਾ ਤੇ ਸਿੱਖਣ ਦੇ ਲਈ ਉਹਨੂੰ ਮੋਟੀਵੇਟ ਕਰਨਾ, ਇੰਸਪਾਇਰ ਕਰਨਾ, ਇਹ ਕੀ ਹੈ? ਇੱਕ ਟੀਚਿੰਗ ਹੈ। ਅਧਿਆਪਨ ਦੇ ਮੁੱਖ ਲੱਛਣ ਕੀ ਹਨ? ਇਹਦੇ ਕਰੈਕਟਰਿਸਟਿਕਸ ਕੀ ਹਨ? ਅਧਿਆਪਨ ਦੋ ਪੱਖੀ ਪ੍ਰਕਿਰਿਆ ਹੈ। ਸੌਰੀ, ਹੁਣ ਮੈਨੂੰ ਕੋਈ ਇਹ ਨਾ ਕਹੇ ਕਿ ਤੁਸੀਂ ਬਾਈਲਿੰਗੁਅਲ ਕਰਵਾਓ। ਮੈਂ ਇਹ ਪੰਜਾਬੀ ਪੈਡਾਗੋਜੀ ਕਰਵਾ ਰਹੀ ਹਾਂ, ਤਾਂ ਪੰਜਾਬੀ ਪੈਡਾਗੋਜੀ ਸਿਰਫ ਪੰਜਾਬੀ ਦੇ ਵਿੱਚ ਹੀ ਹੋਏਗੀ। ਅਧਿਆਪਨ ਦੋ ਮੁਖੀ ਪ੍ਰਕਿਰਿਆ ਹੈ। ਇਹ ਸਿਰਫ ਅਧਿਆਪਕ ਤੋਂ ਵਿਦਿਆਰਥੀਆਂ ਵੱਲ ਜਾਣਕਾਰੀ ਦੇਣ ਦੀ ਪ੍ਰਕਿਰਿਆ ਨਹੀਂ ਹੈ। ਇਸ ਵਿੱਚ ਅਧਿਆਪਕ ਅਤੇ ਵਿਦਿਆਰਥੀ ਦੋਨੋਂ ਸਰਗਰਮ ਭਾਗੀਦਾਰ ਹੁੰਦੇ ਹਨ। ਸੈਕਿੰਡ ਹੈ, ਅਧਿਆਪਨ ਦਾ ਉਦੇਸ਼ ਸਿੱਖਣਾ ਹੈ। ਹਾਂਜੀ, ਅਧਿਆਪਨ ਦਾ ਮੁੱਖ ਮਕਸਦ ਕੀ ਹੁੰਦਾ? ਵਿਦਿਆਰਥੀ ਦੇ ਵਿਵਹਾਰ ਨੂੰ, ਸੋਚ ਨੂੰ, ਰੁਚੀਆਂ ਦੇ ਵਿੱਚ ਬਦਲਾਅ ਕਰਨਾ। ਜੇ ਸਿੱਖਣਾ ਨਹੀਂ ਹੋਇਆ ਤਾਂ ਅਧਿਆਪਨ ਅਧੂਰਾ ਹੈ। ਜੇ ਮਤਲਬ ਆਪਣੀ ਸਿੱਖਣ ਪ੍ਰਕਿਰਿਆ ਹੀ ਨਹੀਂ ਹੋਈ, ਤਾਂ ਫਿਰ ਉਹਦੇ ਵਿੱਚ ਮਤਲਬ ਟੀਚਿੰਗ ਕੀ? ਥਰਡ ਹੈ, ਅਧਿਆਪਨ ਇੱਕ ਕਲਾ ਅਤੇ ਵਿਗਿਆਨ ਦੋਵਾਂ ਹੈ। ਆਰਟ ਕਿਉਂ ਹੈ? ਕਿਉਂਕਿ ਅਧਿਆਪਨ ਦੀ ਰਚਨਾਤਮਕ ਸ਼ੈਲੀ ਅਤੇ ਸੰਚਾਰ 'ਤੇ ਨਿਰਭਰ ਹੈ। ਵਿਗਿਆਨ ਕੀ ਹੈ? ਕਿਉਂਕਿ ਇਹਦੇ ਵਿੱਚ ਰੂਲ ਐਂਡ ਰੈਗੂਲੇਸ਼ਨ ਤੇ ਬਹੁਤ ਸਾਰੇ ਤਰੀਕਿਆਂ ਦਾ ਵਰਤਾਵ ਕੀਤਾ ਜਾਂਦਾ ਹੈ। ਇਸ ਕਰਕੇ ਕੀ ਹੈ? ਇਹ ਸਾਇੰਸ ਵੀ ਹੈ ਤੇ ਵਿਗਿਆਨ ਵੀ ਹੈ। ਅਧਿਆਪਨ ਉਦੇਸ਼ ਕੇਂਦਰਿਤ ਹੁੰਦਾ ਹੈ। ਹਰ ਇੱਕ ਕੋਈ ਵੀ ਪਾਠਨ ਸਮੱਗਰੀ ਹੈ ਤਾਂ ਇਹ ਨਿਸ਼ਚਿਤ ਲਰਨਿੰਗ ਓਬਜੈਕਟਿਵ ਹੁੰਦਾ ਹੈ, ਜਿਵੇਂ ਗਿਆਨ ਦੇਣਾ, ਕੌਸ਼ਲ ਵਿਕਸਿਤ ਕਰਨਾ, ਮੁੱਲਾਂ ਦੀ ਸਥਾਪਨਾ ਕਰਨਾ। ਇਹ ਸਾਰੇ ਕੀ ਹਨ? ਅਧਿਆਪਨ ਉਦੇਸ਼ ਕੇਂਦਰਿਤ ਹੁੰਦਾ ਹੈ। ਪੰਜਵਾਂ ਕੀ ਹੈ? ਅਧਿਆਪਨ ਵਿਦਿਆਰਥੀ ਕੇਂਦਰ ਹੁੰਦਾ ਹੈ। ਆਧੁਨਿਕ ਯੁੱਗ ਵਿੱਚ ਅਧਿਆਪਨ ਦਾ ਕੇਂਦਰ ਵਿਦਿਆਰਥੀ ਹੀ ਹੈ, ਨਾ ਕਿ ਅਧਿਆਪਕ ਹੈ। ਅਧਿਆਪਨ ਵਿਦਿਆਰਥੀ ਦੀਆਂ ਰੁਚੀਆਂ, ਜ਼ਰੂਰਤਾਂ ਅਤੇ ਸਮਰੱਥਾਵਾਂ ਅਨੁਸਾਰ ਹੀ ਕੰਮ ਕਰਦਾ ਹੈ। ਅਧਿਆਪਨ ਗਤੀਸ਼ੀਲ ਪ੍ਰਕਿਰਿਆ ਹੈ। ਇਹ ਟਾਈਮ ਟੂ ਟਾਈਮ ਕੀ ਹੈ? ਚੇਂਜ ਹੁੰਦਾ ਰਹਿੰਦਾ ਹੈ ਤੇ ਇਹ ਕੰਟੀਨਿਊ ਪ੍ਰੋਸੈਸ ਹੈ। ਵਾਤਾਵਰਨ ਦੇ ਅਨੁਸਾਰ ਕੀ ਹੈ? ਇਹਨੂੰ ਬਦਲਣਾ ਵੀ ਪੈਂਦਾ ਹੈ। ਨਵੇਂ ਤਰੀਕੇ, ਸਾਧਨ, ਟੈਕਨੋਲੋਜੀ ਦੇ ਅਕੋਰਡਿੰਗ ਕੀ ਹੈ? ਅਧਿਆਪਨ ਦੇ ਵਿੱਚ ਨਵੀਨਤਾ ਲੈ ਕੇ ਆਉਣੀ ਪੈਂਦੀ ਹੈ। ਸੈਵਨਥ ਹੈ, ਅਧਿਆਪਨ ਸੰਚਾਰ ਪ੍ਰਕਿਰਿਆ ਹੈ। ਅਧਿਆਪਨ ਵਿੱਚ ਅਧਿਆਪਕ ਤੋਂ ਵਿਦਿਆਰਥੀ ਤੱਕ ਅਤੇ ਵਿਦਿਆਰਥੀ ਤੋਂ ਅਧਿਆਪਕ ਤੱਕ ਦੋਵੇਂ ਤਰਫ ਕੀ ਹੈ? ਸੰਚਾਰ ਹੁੰਦਾ ਹੈ। ਇਹ ਬਿਨਾਂ ਮਤਲਬ ਦੋਹਰਾ ਸੰਚਾਰ ਹੋਏ ਤਾਂ ਇਹ ਫਿਰ ਕੀ ਹੈ? ਪੈਸਿਵ ਲਰਨਿੰਗ ਹੋਏਗੀ, ਐਕਟਿਵ ਲਰਨਿੰਗ ਨਹੀਂ ਹੋਏਗੀ।
ਅਧਿਆਪਨ ਸਮਾਜਿਕ ਪ੍ਰਕਿਰਿਆ ਹੈ। ਅਧਿਆਪਨ ਸਿਰਫ ਵਿਅਕਤੀਗਤ ਵਿਕਾਸ ਲਈ ਨਹੀਂ, ਬਲਕਿ ਸਮਾਜਿਕ ਮੁੱਲਾਂ, ਆਦਰਸ਼ਾਂ ਅਤੇ ਸੱਭਿਆਚਾਰਕ ਪਰੰਪਰਾਵਾਂ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਲਈ ਵੀ ਹੁੰਦਾ ਹੈ। ਨੌਵਾਂ ਹੈ ਕਿ ਅਧਿਆਪਨ ਸਥਿਤੀ ਆਧਾਰਿਤ ਹੁੰਦਾ ਹੈ। ਹਰ ਸਿੱਖਣ ਦੀ ਪ੍ਰਕਿਰਿਆ ਵਾਤਾਵਰਣ ਅਤੇ ਸਥਿਤੀ 'ਤੇ ਨਿਰਭਰ ਕਰਦੀ ਹੈ। ਜਿਵੇਂ ਇੱਕੋ ਪਾਠ ਸ਼ਹਿਰ ਅਤੇ ਪਿੰਡ ਵਿੱਚ ਵੱਖਰੇ ਤਰੀਕੇ ਨਾਲ ਪੜ੍ਹਾਇਆ ਜਾ ਸਕਦਾ ਹੈ। ਇੱਕੋ ਪਾਠ ਹੈ ਆਪਾਂ ਉਹ ਅਲੱਗ-ਅਲੱਗ ਤਰੀਕੇ ਨਾਲ ਕੀ ਹੈ, ਪੜ੍ਹਾਇਆ ਜਾ ਸਕਦਾ ਹੈ। ਅਧਿਆਪਨ ਕੀ ਹੈ? ਪ੍ਰੇਰਨਾਤਮਕ ਹੁੰਦਾ ਹੈ। ਅਧਿਆਪਨ ਵਿਦਿਆਰਥੀਆਂ ਨੂੰ ਸਿੱਖਣ ਲਈ ਪ੍ਰੇਰਿਤ ਕਰਦਾ ਹੈ। ਪ੍ਰੇਰਿਤ ਕੀਤੇ ਬਿਨਾਂ ਵਿਦਿਆਰਥੀ ਕੀ ਹੈ, ਐਕਟਿਵ ਭਾਗੀਦਾਰ ਨਹੀਂ ਬਣ ਸਕਦਾ। ਜੇ ਬੱਚੇ ਦੇ ਵਿੱਚ ਸਿੱਖਣ ਦੀ ਕੋਈ ਮੋਟੀਵੇਸ਼ਨ ਜਾਂ ਕੋਈ ਰੁਚੀ ਹੀ ਨਹੀਂ ਹੈ, ਤਾਂ ਫਿਰ ਉਹ ਐਕਟਿਵ ਕਿਸ ਤਰ੍ਹਾਂ ਬਣੇਗਾ? ਉਹਨਾਂ ਦੇ ਵਿੱਚ ਪ੍ਰੇਰਨਾ ਹੋਣੀ ਬਹੁਤ ਜ਼ਰੂਰੀ ਹੈ। ਅਧਿਆਪਨ ਬਹੁ ਆਯਾਮੀ ਹੁੰਦਾ ਹੈ। ਵਿਦਿਆਰਥੀ ਮਤਲਬ ਇਕੱਲਾ ਟੀਚਰ ਹੀ ਨਹੀਂ, ਅਧਿਆਪਨ ਬਹੁਆਯਾਮੀ ਹੁੰਦਾ ਹੈ। ਇਹਦੇ ਵਿੱਚ ਅਧਿਆਪਨ ਦੀਆਂ ਕੋਗਨੀਟਿਵ ਲਰਨਿੰਗ ਹੁੰਦੀ ਹੈ, ਇਫੈਕਟਿਵ ਲਰਨਿੰਗ ਹੁੰਦੀ ਹੈ, ਸਾਈਕੋਮੋਟਰ ਲਰਨਿੰਗ ਹੁੰਦੀ ਹੈ। ਅਧਿਆਪਨ ਫੀਡਬੈਕ 'ਤੇ ਨਿਰਭਰ ਕਰਦਾ ਹੈ। ਅਧਿਆਪਨ ਤੱਕ ਉਦੋਂ ਹੀ ਪ੍ਰਭਾਵਸ਼ਾਲੀ ਹੋਊਗਾ ਜਦੋਂ ਅਧਿਆਪਕ ਨੂੰ ਵਿਦਿਆਰਥੀਆਂ ਤੋਂ ਤੁਰੰਤ ਕੀ ਹੈ, ਫੀਡਬੈਕ ਮਿਲਦਾ ਰਹੂਗਾ। ਬੱਚੇ ਐਕਟਿਵ ਹੋ ਕੇ ਸੁਣਨਗੇ ਅਤੇ ਨਾਲ ਨਾਲ ਕੀ ਹੈ, ਫੀਡਬੈਕ ਦਿੰਦੇ ਰਹਿਣਗੇ। ਅਧਿਆਪਨ ਅਤੇ ਲਰਨਿੰਗ ਵਿੱਚ ਅੰਤਰ ਦੇਖਦੇ ਹਾਂ ਕਿ ਆਪਣੇ ਕੀ ਹੈ ਐਸਪੈਕਟ, ਅਰਥ ਕੀ ਹੈ ਟੀਚਿੰਗ ਦਾ। ਟੀਚਿੰਗ ਉਹ ਹੈ ਕਿ ਗਿਆਨ, ਕੌਸ਼ਲ ਅਤੇ ਮੁੱਲ ਵਿਦਿਆਰਥੀਆਂ ਨੂੰ ਪ੍ਰਦਾਨ ਕਰਨ ਦੀ ਪ੍ਰਕਿਰਿਆ ਕੀ ਕਹਿਲਾਉਂਦੀ ਹੈ? ਟੀਚਿੰਗ ਕਹਿਲਾਉਂਦੀ ਹੈ। ਅਤੇ ਵਿਦਿਆਰਥੀਆਂ ਦੁਆਰਾ ਗਿਆਨ ਜੋ ਵੀ ਲਿੱਤਾ ਹੈ, ਕੌਸ਼ਲ ਅਤੇ ਮੁੱਲ ਜਿਹੜੇ ਅਪਣਾਉਣ ਦੀ ਪ੍ਰਕਿਰਿਆ ਹੈ, ਪ੍ਰਦਾਨ ਕਰਨ ਦੀ ਪ੍ਰਕਿਰਿਆ ਟੀਚਿੰਗ ਹੈ। ਅਤੇ ਜਦੋਂ ਉਹ ਮੁੱਲ ਅਪਣਾ ਲੈਂਦੇ ਹਨ ਤਾਂ ਅਪਣਾਉਣ ਦੀ ਪ੍ਰਕਿਰਿਆ ਕੀ ਹੈ? ਲਰਨਿੰਗ ਹੈ। ਤਾਂ ਇਹਨਾਂ ਦਾ ਫੋਕਸ ਕੀ ਹੁੰਦਾ ਹੈ? ਟੀਚਿੰਗ ਦਾ ਫੋਕਸ ਕੀ ਹੁੰਦਾ ਹੈ? ਅਧਿਆਪਕ ਕੇਂਦਰਿਤ ਹੁੰਦਾ ਹੈ। ਅਤੇ ਜਦੋਂ ਲਰਨਿੰਗ ਦੀ ਗੱਲ ਕਰੀਏ ਤਾਂ ਲਰਨਿੰਗ ਕੀ ਹੈ? ਵਿਦਿਆਰਥੀ ਕੇਂਦਰ ਹੁੰਦਾ ਹੈ। ਭੂਮਿਕਾ, ਅਧਿਆਪਕ ਦੀ ਭੂਮਿਕਾ ਜਿਹੜੀ ਹੈਗੀ ਆ, ਉਹ ਗਿਆਨ ਦੇਣ ਵਾਲਾ ਅਤੇ ਮਾਰਗਦਰਸ਼ਕ ਹੁੰਦਾ ਹੈ ਟੀਚਿੰਗ ਦੇ ਵਿੱਚ, ਅਤੇ ਲਰਨਿੰਗ ਦੇ ਵਿੱਚ ਕੀ ਹੈ? ਵਿਦਿਆਰਥੀ ਗਿਆਨ ਲੈਣ ਵਾਲਾ ਅਤੇ ਅਭਿਆਸ ਕਰਨ ਵਾਲਾ ਹੁੰਦਾ ਹੈ। ਇਹਦੀ ਨੇਚਰ ਕੀ ਹੈ? ਬਾਹਰੀ ਪ੍ਰਕਿਰਿਆ ਟੀਚਿੰਗ ਦੇ ਵਿੱਚ ਹੁੰਦੀ ਹੈ, ਅੰਦਰੂਨੀ ਪ੍ਰਕਿਰਿਆ ਕੀ ਹੁੰਦੀ ਹੈ? ਸਿੱਖਣ ਵਾਲੇ ਦੀ ਹੁੰਦੀ ਹੈ, ਲਰਨਿੰਗ ਵਿੱਚ ਹੁੰਦੀ ਹੈ। ਕੰਟਰੋਲ ਟੀਚਿੰਗ ਦੇ ਵਿੱਚ ਅਧਿਆਪਕ ਦੇ ਹੱਥ ਵਿੱਚ ਹੁੰਦਾ ਹੈ ਅਤੇ ਲਰਨਿੰਗ ਦੇ ਵਿੱਚ ਕੀ ਹੈ? ਵਿਦਿਆਰਥੀ ਦੇ ਹੱਥ ਵਿੱਚ ਹੁੰਦਾ ਹੈ। ਉਦੇਸ਼ ਕੀ ਹੁੰਦਾ ਹੈ?
ਗਿਆਨ ਪਹੁੰਚਾਉਣਾ, ਸਮਝਾਉਣਾ ਅਤੇ ਪ੍ਰੇਰਿਤ ਕਰਨਾ, ਗਿਆਨ ਨੂੰ ਇਹ ਪ੍ਰੇਰਿਤ ਕਰਨਾ, ਇਹ ਕੀ ਹੈ? ਇੱਕ ਟੀਚਿੰਗ ਹੈ। ਤੇ ਗਿਆਨ ਨੂੰ ਅਪਣਾਉਣਾ, ਯਾਦ ਰੱਖਣਾ ਅਤੇ ਜੀਵਨ ਵਿੱਚ ਲਾਗੂ ਕਰਨਾ, ਇਹ ਕੀ ਹੈ? ਇੱਕ ਲਰਨਿੰਗ ਦਾ ਪਾਰਟ ਹੈ। ਜੇ ਹੁਣ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਕੀ ਹੈ? ਨਿਰਧਾਰਿਤ ਸਮੇਂ ਵਿੱਚ, ਜਿਵੇਂ ਕਿ ਕਲਾਸ ਪੀਰੀਅਡ ਦੇ ਵਿੱਚ, ਟੀਚਿੰਗ ਦੇ ਵਿੱਚ ਕੀ ਹੈ? ਇੱਕ ਨਿਰਧਾਰਿਤ ਸਮੇਂ ਵਿੱਚ ਸਿਖਾਉਣਾ। ਤੇ ਲਰਨਿੰਗ ਦੇ ਵਿੱਚ ਕੀ ਹੈ? ਲਰਨਿੰਗ ਆਪਾਂ ਕੀ ਹੈ? ਜੀਵਨ ਭਰ ਚੱਲਣ ਵਾਲੀ ਇੱਕ ਪ੍ਰਕਿਰਿਆ ਹੈ। ਦ੍ਰਿਸ਼ ਮਤਲਬ ਵਿਜ਼ੀਬਿਲਿਟੀ। ਇਹਦੇ ਵਿੱਚ, ਟੀਚਿੰਗ ਦੇ ਵਿੱਚ ਕੀ ਹੈ ਕਿ ਦਿਖਣ ਵਾਲੀ ਗਤੀਵਿਧੀਆਂ। ਇਹਦੇ ਵਿੱਚ ਲੈਕਚਰ ਹੁੰਦਾ ਹੈ, ਡਿਸਕਸ਼ਨ ਹੁੰਦਾ ਹੈ, ਸਿੱਧਾ ਦਿਖਣਯੋਗ ਨਹੀਂ ਹੁੰਦੀ। ਲਰਨਿੰਗ ਕੀ ਹੈ? ਦਿਖਣਯੋਗ ਨਹੀਂ ਹੁੰਦੀ। ਇਹ ਆਪਾਂ ਸਿਰਫ ਫੀਲ ਕਰ ਸਕਦੇ ਹਾਂ। ਆਪਾਂ ਮੁੱਲਾਂਕਣ ਦੇ ਥਰੂ ਆਪਾਂ ਦੇਖ ਸਕਦੇ ਹਾਂ ਕਿ ਬੱਚੇ ਨੇ ਕਿੰਨਾ ਕੁ ਸਿੱਖ ਲਿਆ, ਕਿੰਨਾ ਕੁ ਨਹੀਂ। ਇਹ ਮਤਲਬ ਦਿਖਦੀ ਨਹੀਂ ਹੁੰਦੀ। ਟੀਚਿੰਗ ਤਾਂ ਦਿਖ ਜਾਂਦੀ ਆ, ਆਪਾਂ ਬਲੈਕ ਬੋਰਡ 'ਤੇ ਪੜ੍ਹਾ ਰਹੇ ਹਾਂ, ਆਪਾਂ ਸਮਝਾ ਰਹੇ ਹਾਂ, ਤਾਂ ਆਪਾਂ ਨੂੰ ਵਿਖ ਜਾਂਦੀ ਹੈ। ਤੇ ਜਿਹੜੀ ਲਰਨਿੰਗ ਹੈ, ਇਹ ਆਪਾਂ ਨੂੰ ਵਿਖਦੀ ਨਹੀਂ, ਪਰ ਵਿਦਿਆਰਥੀ ਦੇ ਵਿਵਹਾਰ ਦੇ ਵਿੱਚ, ਜੋ ਵੀ ਪ੍ਰਦਰਸ਼ਨ ਦੇ ਵਿੱਚ ਬਦਲਾਵ ਆਉਂਦਾ ਹੈ, ਤਾਂ ਉਹਦੇ ਤੋਂ ਆਪਾਂ ਇਹ ਚੀਜ਼ ਜਾਣ ਲੈਂਦੇ ਹਾਂ ਕਿ ਬੱਚੇ ਨੇ ਸਿੱਖ ਲਿਆ। ਜਿਵੇਂ ਕਿ ਐਗਜ਼ਾਮਪਲ ਲੈਂਦੇ ਹਾਂ, ਟੀਚਿੰਗ ਦਾ ਐਗਜ਼ਾਮਪਲ ਹੈ ਕਿ ਅਧਿਆਪਕ ਨੇ ਇਤਿਹਾਸ ਦਾ ਪਾਠ ਸਮਝਾਇਆ, ਤਾਂ ਇਹ ਕੀ ਹੈ? ਟੀਚਿੰਗ ਹੈ। ਵਿਦਿਆਰਥੀ ਨੇ ਇਤਿਹਾਸ ਦੀ ਘਟਨਾ ਯਾਦ ਕਰਕੇ ਸਮਝ ਲਈ, ਤੇ ਯਾਦ ਕਰਕੇ ਸਮਝ ਲਈ, ਇਹ ਕੀ ਹੈ? ਲਰਨਿੰਗ ਹੈ। ਟੀਚਿੰਗ ਕੀ ਹੈ? ਗਿਆਨ ਦੇਣ ਦੀ ਪ੍ਰਕਿਰਿਆ ਹੈ। ਲਰਨਿੰਗ ਕੀ ਹੈ? ਗਿਆਨ ਅਪਣਾਉਣ ਦੀ ਪ੍ਰਕਿਰਿਆ ਹੈ। ਇਹ ਇੱਕ ਦੂਜੇ ਬਿਨਾਂ ਕੀ ਹੈ? ਅਧੂਰੇ ਹਨ। ਹੁਣ ਆਪਾਂ ਫਲੋ ਚਾਰਟ ਵੇਖਦੇ ਹਾਂ। ਟੀਚਿੰਗ ਕੀ ਹੈ? ਟੀਚਿੰਗ ਅਧਿਆਪਕ ਕੇਂਦਰਿਤ ਹੁੰਦੀ ਹੈ, ਬਾਹਰੀ ਪ੍ਰਕਿਰਿਆ ਹੈ। ਇਹ ਆਪਾਂ ਨੂੰ ਬਾਹਰ ਤੋਂ, ਟੀਚਰ ਕੀ ਹੈ? ਇੱਕ ਬਾਹਰੀ ਹੈ, ਆਪਾਂ ਨੂੰ ਬਾਹਰ ਤੋਂ ਉਹ ਕਰਦੇ ਆ, ਗਿਆਨ ਦੇਣ ਦੀ ਕਾਰਵਾਈ ਕਰਦੇ ਹੈ। ਤੇ ਕੇਂਦਰਿਤ ਹੈ, ਇਹ ਆਪਾਂ ਨੂੰ ਸਮਝਾਉਂਦੇ ਆ। ਬਾਹਰੀ ਪ੍ਰਕਿਰਿਆ ਹੈ ਤਾਂ ਆਪਾਂ ਨੂੰ ਮਾਰਗਦਰਸ਼ਨ ਕਰਦੇ ਆ। ਗਿਆਨ ਦੇਣ ਦੀ ਪ੍ਰਕਿਰਿਆ ਹੈ ਤਾਂ ਇਹ ਆਪਾਂ ਨੂੰ ਮੋਟੀਵੇਟ ਕਰਦੇ ਆ। ਜੇ ਹੁਣ ਆਪਾਂ ਨੂੰ ਸਮਝਾ ਰਹੇ ਆ ਤਾਂ ਵਿਦਿਆਰਥੀ ਤੱਕ ਗਿਆਨ ਪਹੁੰਚਾ ਰਹੇ ਹੈ। ਤੇ ਫਿਰ ਗਿਆਨ ਪਹੁੰਚ ਗਿਆ, ਫਿਰ ਆਪਾਂ ਕੀ, ਆਪਣੀ ਕੀ ਹੋ ਗਈ? ਲਰਨਿੰਗ ਹੋ ਗਈ। ਤਾਂ ਲਰਨਿੰਗ ਦੇ ਵਿੱਚ ਕੀ ਹੁੰਦਾ ਹੈ? ਵਿਦਿਆਰਥੀ ਕੇਂਦਰਿਤ ਹੁੰਦਾ ਹੈ। ਇਹ ਆਪਣੀ ਅੰਦਰੂਨੀ ਆਪਾਂ ਸਿੱਖਦੇ ਹਾਂ ਜਿਹੜਾ, ਇਹ ਆਪਣਾ ਅੰਦਰੂਨੀ ਆ, ਆਪਾਂ ਅੰਦਰ ਗ੍ਰਹਿਣ ਕਰ ਲਿਆ ਤੇ ਆਪਾਂ ਕੀ ਹੈ? ਗਿਆਨ ਨੂੰ ਸਵੀਕਾਰ ਕਰ ਲਿਆ ਤੇ ਸਵੀਕਾਰ ਕਰਕੇ ਆਪਾਂ ਕੀ ਹੈ? ਲਾਗੂ ਕਰ ਲਿਆ ਆਪਣੇ ਜੀਵਨ ਦੇ ਵਿੱਚ। ਆਪਣੀ ਅੰਦਰੂਨੀ ਪ੍ਰਕਿਰਿਆ ਹੈ ਤਾਂ ਆਪਾਂ ਉਹਦੀ ਕੀ ਕੀਤਾ? ਅਭਿਆਸ ਕੀਤਾ। ਅਭਿਆਸ ਕਰਕੇ ਗਿਆਨ ਨੂੰ ਸਵੀਕਾਰ ਕਰ ਲਿਆ ਤੇ ਆਪਾਂ ਆਪਣੀ ਲਾਈਫ ਦੇ ਵਿੱਚ ਕੀ ਹੈ? ਉਹਨੂੰ ਲਾਗੂ ਕਰ ਲਿਆ। ਵਿਦਿਆਰਥੀ ਕੇਂਦਰ ਹੈ ਤਾਂ ਵਿਦਿਆਰਥੀ ਕੀ ਕਰਦਾ ਹੈ? ਯਾਦ ਕਰਦਾ ਹੈ ਤੇ ਆਪਣੇ ਕੀ ਹੈ? ਵਿਵਹਾਰ ਦੇ ਪ੍ਰਦਰਸ਼ਨ ਦੇ ਵਿੱਚ ਬਦਲਾਅ ਲੈ ਕੇ ਆਉਂਦਾ ਹੈ। ਹੋਪ ਸੋ ਤੁਹਾਨੂੰ ਇਹ ਵਧੀਆ ਤਰੀਕੇ ਨਾਲ ਸਮਝ ਆ ਗਿਆ ਹੋਣਾ ਤੇ ਆਪਣੀ ਅੱਜ ਦੀ ਕਲਾਸ ਇੱਥੇ ਹੀ ਖਤਮ ਹੁੰਦੀ ਹੈ। ਮਿਲਦੇ ਆ ਕੱਲ੍ਹ ਇਹਨਾਂ ਦੇ MCQ ਦੇ ਨਾਲ। ਹੋਪ ਸੋ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਪਲੀਜ਼ Aksh ਆਪਣਾ YouTube channel ਹੈ, ਉਹਨੂੰ ਜ਼ਰੂਰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you so much.